ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਠ ਜੁਲਾਈ ਦੀ ਆਪਾਂ ਮੌਸਮ ਦੀ ਗੱਲ ਕਰਨੀ ਹੈ ਜੀ। ਅੱਜ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਤੇ ਲਗਭਗ ਸਵੇਰ ਦੇ ਸਾਢੇ ਕੁ ਸੱਤ ਵੱਜਣ ਜਾ ਰਹੀ ਹੈ। ਅੱਠ ਜੁਲਾਈ ਦੀ ਜਿਹੜੀ ਆ ਸਵੇਰ ਹੋ ਚੁੱਕੀ ਹੈ। ਪੰਜਾਬ ਦੇ ਜਿਹੜੇ ਖੇਤਰਾਂ ਦੇ ਵਿੱਚ ਕੱਲ੍ਹ ਬੱਦਲ ਬਣਿਆ ਸੀ, ਇਸ ਵੇਲੇ ਲਗਭਗ ਸਵੇਰ ਦੇ ਸਾਢੇ ਸੱਤ ਅੱਠ ਵਜੇ ਉਹਨਾਂ ਹੀ ਖੇਤਰਾਂ ਦੇ ਵਿੱਚ ਮੁੜ ਤੋਂ ਬੱਦਲ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰ ਰਿਹਾ, ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਵੀ ਸਕਦੇ ਆ। ਸ੍ਰੀ ਅੰਮ੍ਰਿਤਸਰ ਸਾਹਿਬ, ਅਜਨਾਲਾ, ਅਟਾਰੀ, ਖੇਮਕਰਨ, ਪੱਟੀ, ਸ਼੍ਰੀ ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਜਿਹੜਾ ਸਪੈਲਾ ਮੀਂਹ ਦਾ ਐਂਟਰ ਕਰ ਰਿਹਾ। ਕਿਤੇ ਹਲਕੇ, ਕਿਤੇ ਦਰਮਿਆਨੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਵਿੱਚ। ਜੇਕਰ ਇਹ ਬੱਦਲ ਫੈਲ ਗਿਆ ਤਾਂ ਜਿਹੜੇ ਖੇਤਰ ਕੱਲ੍ਹ ਕਵਰ ਹੋਏ ਸੀ, ਮੋਗਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ ਔਰ ਨਾਲ ਲੱਗਦੇ ਖੇਤਰ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਮੀਂਹ ਨਹੀਂ ਪਿਆ ਸੀ। ਕੁਝ ਖੇਤਰ ਖਾਲੀ ਵੀ ਰਹਿ ਜਾਂਦੇ ਨੇ, ਕੁਝ ਖੇਤਰਾਂ ਦੇ ਵਿੱਚ ਮੀਂਹ ਪਹੁੰਚਦਾ। ਅਤੇ ਜਿਵੇਂ ਕੱਲ੍ਹ ਮਾਨਸਾ ਦੇ ਵਿੱਚ ਭਾਰੀ ਮੀਂਹ ਦੇ ਸਪੈਲ ਲੱਗ ਗਏ ਸੀ, ਉਸੇ ਤਰ੍ਹਾਂ ਅੱਜ ਵੀ ਕਿਤੇ ਨਾ ਕਿਤੇ ਸਪੈਲ ਇਹ ਲੱਗਣ ਦੇ ਆਸਾਰ ਹੋਣਗੇ। ਹੋ ਸਕਦਾ ਮਾਨਸਾ ਜ਼ਿਲ੍ਹਾ ਨਾ ਹੋਵੇ, ਸੰਗਰੂਰ ਹੋਵੇ, ਲੁਧਿਆਣਾ ਹੋਵੇ, ਇੱਦਾਂ ਦੇ ਕੋਈ ਵੱਡੇ ਸ਼ਹਿਰ ਦੇ ਵਿੱਚ ਅੱਜ ਵੀ ਮੀਂਹ ਲੱਗਣ ਦੇ ਆਸਾਰ ਹੋਣਗੇ ਤਕੜੇ ਲੈਵਲ ਦੇ। ਸੋ ਕੱਲ੍ਹ ਦੇਰ ਸ਼ਾਮ ਜਿਹੜਾ ਬੱਦਲ ਬਣਿਆ, ਖਾਸ ਕਰ ਹਿਮਾਚਲ ਵਾਲੇ ਪਾਸੇ ਬੱਦੀ, ਸੋਲਨ, ਇਹਨਾਂ ਸ਼ਹਿਰਾਂ ਦੇ ਉੱਪਰ ਤੇ ਥੱਲੇ ਉਤਰਦਾ ਹੋਇਆ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਇਹਨਾਂ ਖੇਤਰਾਂ ਨੂੰ ਕਵਰ ਕਰ ਗਿਆ ਸੀ। ਸੋ ਚੰਡੀਗੜ੍ਹ ਦੇ ਪੰਚਕੂਲਾ ਵਿੱਚ ਭਾਰੀ ਮੀਂਹ ਦੇ ਸਪੈਲ ਲੱਗੇ, ਭਾਵੇਂ ਥੋੜ੍ਹੇ ਸਮੇਂ ਦੇ ਲਈ, ਪੰਦਰਾਂ ਵੀਹ ਮਿੰਟ ਦੇ ਲਈ, ਪਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ। ਬੱਦਲ ਕਾਫੀ ਫੈਲਿਆ, ਜਿਨ੍ਹਾਂ ਦੇ ਵਿੱਚ ਲਗਭਗ ਪੂਰਬੀ ਮਾਲਵੇ ਦੇ ਸਾਰੇ ਜ਼ਿਲ੍ਹੇ ਕਵਰ ਹੋ ਗਏ ਸੀ, ਪਰ ਮੀਂਹ ਕੁਝ ਸੀਮਿਤ ਖੇਤਰਾਂ ਦੇ ਵਿੱਚ ਰਹੇ। ਹਲਕੇ ਛਰਾਟੇ ਜਿਹੇ ਟਾਵੇਂ ਟਾਵੇਂ ਕਿਤੇ ਨਾ ਕਿਤੇ ਕੁਛ ਸ੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਸਰਹੰਦ, ਬੱਸੀ ਪਠਾਣਾ, ਪਟਿਆਲੇ ਦੇ ਕੁਛ ਖੇਤਰ, ਨਾਭਾ, ਸੁਨਾਮ, ਇੱਦਾਂ ਕਿਤੇ ਪੰਜ ਸੱਤ ਕਣੀਆਂ ਡਿੱਗਦਾ ਹੋਇਆ ਬੱਦਲ ਅੱਗੇ ਲੰਘ ਗਿਆ ਸੀ। ਪਰ ਚੰਡੀਗੜ੍ਹ ਅਤੇ ਪੰਚਕੂਲਾ ਅਤੇ ਮੋਹਾਲੀ ਦੇ ਕੁਛ ਖੇਤਰਾਂ ਦੇ ਵਿੱਚ ਮੀਂਹ ਕੱਲ੍ਹ ਦੇਰ ਰਾਤ ਤੱਕ ਦਰਜ ਹੋਏ ਸੀ। ਸੋ ਇਹ ਤਾਂ ਹੈ ਜੀ ਜੋ ਹੋ ਚੁੱਕਿਆ। ਹੁਣ ਅੱਜ ਕੀ ਹੋਏਗਾ? ਅੱਜ ਮਾਝੇ ਦੇ ਖੇਤਰ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਔਰ ਨਾਲ ਲੱਗਦੇ ਜਿਹੜੇ ਵੀ ਹਲਕੇ ਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ ਆਉਂਦੇ ਅੱਧੇ ਘੰਟੇ ਘੰਟਿਆਂ ਤੱਕ। ਅਤੇ ਦੂਜੇ ਪਾਸੇ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਵੀ ਸਪੈਲ ਮੀਂਹਾਂ ਦੇ ਲੱਗ ਸਕਦੇ ਨੇ ਅੱਜ ਵੀ। ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਮੋਗਾ ਔਰ ਹੋ ਸਕਦਾ ਮਾਨਸਾ, ਸੰਗਰੂਰ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਦੁਪਹਿਰ ਤੋਂ ਬਾਅਦ ਬੱਦਲ ਬਣ ਸਕਦਾ ਜੀ, ਜਿਵੇਂ ਕਿ ਕੱਲ੍ਹ ਨਹੀਂ ਬਣਿਆ ਸੀ, ਪਰ ਅੱਜ ਪੂਰੀ ਪੂਰੀ ਸੰਭਾਵਨਾ ਹੈ ਕਿ ਅੱਜ ਬੱਦਲ ਬਣੇਗਾ। ਔਰ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਹੋ ਸਕਦਾ ਕਿ ਹੁਸ਼ਿਆਰਪੁਰ ਜ਼ਿਲ੍ਹਾ ਔਰ ਨਵਾਂਸ਼ਹਿਰ ਜ਼ਿਲ੍ਹਾ, ਕਪੂਰਥਲਾ, ਜਲੰਧਰ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਮੀਂਹ ਪਹੁੰਚਣ ਦੇ ਆਸਾਰ ਹੋਣਗੇ ਅੱਜ ਦੁਪਹਿਰ ਤੋਂ ਬਾਅਦ। ਇਸ ਤੋਂ ਇਲਾਵਾ ਜੀ ਮਾਝੇ ਦੇ ਗੱਲ ਕਰੀਏ, ਗੁਰਦਾਸਪੁਰ ਜ਼ਿਲ੍ਹਾ ਔਰ ਪਠਾਨਕੋਟ ਜ਼ਿਲ੍ਹਾ, ਇਹ ਖੇਤਰ ਕੱਲ੍ਹ ਸੱਖਣੇ ਰਹਿ ਗਏ ਸੀ ਮੀਂਹਾਂ ਤੋਂ, ਇੱਥੇ ਵੀ ਅੱਜ ਮੀਂਹ ਪਹੁੰਚਣ ਦੇ ਆਸਾਰ ਹੋਣਗੇ। ਖਾਸ ਕਰ ਗੁਰਦਾਸਪੁਰ ਦੇ ਸ਼ਹਿਰ ਦੇ ਵਿੱਚ ਔਰ ਸਮੁੱਚੇ ਹਲਕਿਆਂ ਦੇ ਵਿੱਚ ਡੇਰਾ ਬਾਬਾ ਨਾਨਕ, ਦੀਨਾਨਗਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣੇ ਹੋਏ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ ਯਾਨੀ ਕਿ ਸ਼ਾਮ ਤੋਂ ਪਹਿਲਾਂ ਪਹਿਲਾਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਦੇ ਆਸਾਰ ਹੋਣਗੇ। ਸੋ ਜਿਵੇਂ ਕੱਲ੍ਹ ਬੱਦਲ ਸ਼ਾਮ ਵੇਲੇ ਬਣਿਆ ਸੀ, ਉੱਦਾਂ ਹੀ ਬੱਦਲ ਅੱਜ ਵੀ ਬਣਨ ਦੇ ਆਸਾਰ ਹੋਣਗੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ ਯਾਨੀ ਕਿ ਪੁਆਧ ਖੇਤਰ ਇੱਕ ਵਾਰ ਮੁੜ ਤੋਂ ਕਵਰ ਹੋ ਸਕਦਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ ਜੀ, ਸਮੁੱਚਾ ਹਰਿਆਣਾ ਇਸ ਵੇਲੇ ਠੀਕ ਠਾਕ ਸ਼ਾਂਤੀ ਦਾ ਮਾਹੌਲ ਇੱਥੇ ਬਣਿਆ ਹੋਇਆ, ਬੱਦਲ ਟੁੱਟਵੇਂ ਤੌਰ 'ਤੇ ਉੱਪਰ ਦੀ ਲੰਘ ਰਹੇ ਨੇ। ਅੱਜ ਇਹਨਾਂ ਖੇਤਰਾਂ ਦੇ ਵਿੱਚ ਵੀ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ। ਦੱਖਣ ਪੂਰਬੀ ਹਰਿਆਣਾ ਔਰ ਉੱਤਰੀ ਹਰਿਆਣਾ ਦੇ ਵਿੱਚ ਮੀਂਹ ਦੇ ਆਸਾਰ ਅੱਜ ਬਣੇ ਹੋਏ ਨੇ। ਰਾਜਸਥਾਨ ਦੇ ਪੱਛਮੀ ਹਰਿਆਣਾ ਅਤੇ ਉੱਤਰੀ ਹਰਿਆਣਾ ਯਾਨੀ ਕਿ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਸੋ ਅਸੀਂ ਤੁਹਾਨੂੰ ਲਿਖਤੀ ਪੋਸਟ ਪਾ ਕੇ ਸਾਂਝੀ ਕਰਦੇ ਰਹਾਂਗੇ ਜਾਣਕਾਰੀ, ਜਿੱਥੇ ਕਿਤੇ ਬੱਦਲ ਬਣੇਗਾ, ਕਿਹੜੇ ਖੇਤਰਾਂ ਨੂੰ ਕਵਰ ਕਰੇਗਾ, ਉਹ ਤੁਹਾਨੂੰ ਅਸੀਂ ਪੋਸਟ ਰਾਹੀਂ ਸਾਂਝੀ ਕਰਾਂਗੇ ਜਾਣਕਾਰੀ। ਆਉਂਦੇ ਘੰਟਿਆਂ ਦੇ ਵਿੱਚ ਕਿੱਥੇ ਬੱਦਲ ਬਣਦਾ, ਇਹ ਕੁਦਰਤ ਦੇ ਹੱਥ ਵੱਸ ਹੈ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ, ਪਲੱਸ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਇਸ ਵੇਲੇ ਮੌਜੂਦ ਹੈ ਗਰਾਊਂਡ ਲੈਵਲ 'ਤੇ, ਅਤੇ ਇਸ ਕਰਕੇ ਜਿਹੜਾ ਆ ਸਮੁੱਚਾ ਹਾਂ ਡਾਟਾ ਜਿਹੜਾ ਇਕੱਠਾ ਕਰਕੇ ਅੰਦਾਜ਼ਾ ਲਗਾ ਸਕਦੇ ਹਾਂ। ਬਿਲਕੁਲ ਸਟੀਕ ਅਨੁਮਾਨ ਲਗਾਉਣਾ ਮੁਸ਼ਕਿਲ ਹੈ ਕਿਹੜੇ ਜ਼ਿਲ੍ਹੇ ਦੇ ਵਿੱਚ ਕਦੋਂ ਬੱਦਲ ਬਣ ਜੇ, ਇਸ ਲਈ ਉਹਦੀ ਅਪਡੇਟ ਤੁਹਾਨੂੰ ਪੋਸਟ ਰਾਹੀਂ ਸਾਂਝੀ ਕੀਤੀ ਜਾਵੇਗੀ। ਇਸ ਲਈ ਜਿਹੜਾ ਘੰਟੀ ਵਾਲਾ ਬਟਨ ਹੁੰਦਾ ਉਹ ਨੱਪ ਦਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਿਹੜੇ ਆ ਸਾਂਝੇ ਕੀਤੇ ਜਾਣ। ਇਜਾਜ਼ਤ ਦਿਓ, ਧੰਨਵਾਦ।